ਉੱਠ, ਉੱਠ, ਉੱਠ।
ਕੀ ਹੈ ਗੁਰਬਾਜ? ਕੀ ਹੈ?
ਗੁਰਬਾਜ, ਓਏ, ਕਿਵੇਂ ਖੋਲ?
ਆ ਦੇਖੋ। ਓ ਨਾ, ਨਾ, ਨਾ।
ਗੁਰਬਾਜ, ਉਹ ਲੱਗ ਗਿਆ ਹੱਥ ਨੂੰ।
ਨੱਕ ਨੂੰ ਲਾਣ ਲੱਗਾ। ਲਾ, ਮੰਮਾ ਦੇ ਨੱਕ ਨੂੰ ਲਾ, ਮੰਮਾ ਦੇ।
ਨਾ, ਮੈਂ ਨਹੀਂ ਲਵਾਂਦੀ।
ਮੰਮਾ ਦੇ ਲੱਕ ਨੂੰ ਲਾ ਦੇ। ਜੇ ਆਪਣੇ ਨੂੰ ਲਾ ਲਿਆ ਨਾ, ਸੜੂ ਸੜੂ ਕਰੇਗਾ, ਦੇਖ ਲੈ। ਨਾ ਲਾ ਪੁੱਤ, ਦੇਖ ਲੈ, ਬਾਅਦ ਚ ਨਾਸਾਂ ਚੋਂ ਸੀਂਢ ਨਿਕਲ ਜਾਣਾ। ਹਾਂ, ਹੁਣ ਲੱਗੇਗਾ ਪਤਾ ਇਹਨੂੰ। ਹੁਣ ਦੇਖੀਂ ਪੁੱਤਰ, ਲੱਗਿਆ? ਹੁਣ, ਹੁਣ, ਹੁਣ। ਲੜ ਗਈ, ਲੜ ਗਈ। ਮੈਨੂੰ ਨਹੀਂ ਪਤਾ, ਮੰਮਾ ਦੇ ਲਾ ਦੇ ਹੁਣ, ਮੰਮਾ ਦੇ ਕੱਪੜੇ ਨੂੰ ਲਾ ਦੇ, ਲਾ ਦੇ, ਲਾ ਦੇ। ਲੜਦੀ ਹੁਣ, ਲੜ ਗਈ ਹੈ ਨਾ।
ਪਿੱਛੇ ਨਾ ਡਿੱਗ ਜੀਂ।
ਹੁਣ ਲੜਦੀ ਪਈ ਏ। ਹੁਣ ਨਾ ਲਾਈਂ। ਲੜ ਰਹੀ ਹੈ ਹੁਣ।
ਤੈਨੂੰ ਕੌਣ
ਆਪ ਪੰਗਾ ਲਿਆ ਪੁੱਤਰ ਤੂੰ, ਆਪ। ਆਪ ਪੰਗਾ ਲਿਆ ਹੁਣ। ਆਪ ਪੰਗਾ ਲਿਆ ਤੂੰ ਆਪ। ਹੁਣ, ਹੁਣ। ਸਿੰਡੂ। ਸਿੰਡੂ। ਹੁਣ ਤੈਨੂੰ ਵੀ ਪਤਾ ਵੀਡੀਓ ਬਣਦੀ ਏ। ਦੇਖੋ, ਦੇਖੋ, ਕਹਿੰਦਾ ਮੇਰੀ ਵੀਡੀਓ ਬਣ ਰਹੀ ਆ। ਹੁਣ ਨਾ ਢੱਕਣ ਲਾ ਦੇ ਪੁੱਤਰ। ਹੁਣ ਨਾ ਕਰੀਂ।
ਨੋ, ਨੋ।
ਢੱਕਣ ਲਾ, ਢੱਕਣ ਲਾ।
ਸੋਹਣਾ ਬਾਬੂ।
ਬਾਬੂ ਜੀ।
ਸੋਹਣਾ ਬਾਬੂ।
ਨਾ ਲਾ ਪੁੱਤਰ।
ਗੁਰਬਾਜ, ਗੁਰਬਾਜ, ਸੋਹਣਾ ਬਾਬੂ। ਚਲੋ। ਓਏ, ਫੋਨ 'ਚ ਬੋਲ ਦੇ ਕਿ ਸੋਹਣਾ ਬਾਬੂ।
ਗੰਦਾ ਬਾਬੂ ਏ। ਗੰਦਾ ਬਾਬੂ।
ਸੋਹਣਾ ਬਾਬੂ ਏ।
ਗੰਦਾ, ਗੰਦਾ, ਗੰਦਾ।
ਉਹ ਫੋਨ ਵੱਲ ਦੇਖ ਕੇ ਕਹਿੰਦੇ ਸੋਹਣਾ ਬਾਬੂ। ਚੱਕ ਕੰਬਲ।
ਕਿੱਥੇ? ਕਿੱਥੇ ਲਾਂਦਾ? ਦਾਦੂ ਕਿੱਥੇ ਲਾਂਦਾ? ਹਾਂ, ਦਾਦੂ ਲੱਕ ਦੇ ਪਿੱਛੇ ਲਾਂਦਾ ਹੈ। ਤੇ ਗੁਰਬਾਜ ਕਿੱਥੇ ਲਾਂਦਾ ਹੈ? ਗੁਰਬਾਜ। ਓ ਹਾਈ ਤੇ, ਹਾਈ ਤੇਰੇ ਕਿੱਥੇ ਹੋਇਆ ਸੀ? ਹਾਈ ਕਿੱਥੇ ਹੋਇਆ? ਇੱਥੇ ਨਾ ਲਾ ਬੈਠੀ ਪੁੱਤਰ। ਹਾਂ ਤੇ ਹਾਈ ਕਿੱਥੇ ਹੋਇਆ ਗੁਰਬਾਜ ਦੇ? ਆ ਹਾਈ ਹੋਇਆ। ਹਾਈ, ਹਾਈ ਕਿੱਥੇ ਗਿਆ? ਹਾਈ। ਇੱਥੇ ਹਾਈ ਨਹੀਂ, ਹਾਈ। ਉਹ ਹਾਈ, ਹਾਈ। ਆ ਦੇ ਗੁਰਬਾਜ ਦੇ ਹਾਈ ਆ। ਇੱਥੇ ਨਾ ਲਾ ਲਈਂ ਪੁੱਤਰ, ਇੱਥੇ। ਨਾ, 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 ਲੜਨੀ ਏ। ਲੜੇਗੀ, ਲੜੇਗੀ, ਲੜੇਗੀ। ਹਾਈ, ਹਾਈ। ਲੜਨੀ ਹੈ ਪੁੱਤ। ਚਲ ਬਸ, ਚਲੋ ਬਸ।
ਮੰਮੀ ਨੇ ਕਹਿਣਾ ਪਹਿਲਾਂ ਉੱਠ।
ਪਾਪਾ ਨੂੰ ਲਿਆ ਕੇ ਪਾਪਾ ਲਿਆ। ਹਾਂਜੀ। ਨਾ ਪੁੱਤ, ਪੁੱਠੇ ਪੰਗੇ ਨਾ ਲੈ। ਨੋ, ਨੋ, ਨੋ। ਅੱਖਾਂ 'ਚ ਪੈ ਜਾਣਾ ਗੁਰਬਾਜ, ਨਾ। ਨਾ। ਆ ਕੱਢ ਦੋ ਡੈਡੀ, ਕੀ ਆਂਹਦੀ ਆ?
ਚੱਲਣ ਦੇ।
ਨਾ ਬਾਪੂ, ਉਹ ਕੱਢ ਦੇ, ਵੱਡੀ ਕੱਢ ਦੇ ਡੈਡੀ।
ਹਾਏ।
ਇਦਾਂ ਸੇਕ ਗੁਰਬਾਜ, ਹੱਥ ਕਿੱਦਾਂ ਸੇਕੀ ਦੇ ਨੇ? ਹੱਥ ਕਿੱਦਾਂ ਸੇਕੀ ਦੇ ਗੁਰਬਾਜ? ਅੱਗੇ ਕਰਕੇ, ਥੋੜਾ ਜਿਹਾ ਅੱਗੇ ਕਰਕੇ। ਠੰਡ ਲੱਗਦੀ ਹੈ ਨਾ, ਠੰਡ। ਗੁਰਬਾਜ ਨੂੰ ਅੱਜ ਠੰਡ ਲੱਗ ਰਹੀ ਹੈ। ਅੱਗ ਸੇਕ ਰਿਹਾ ਗੁਰਬਾਜ, ਧੂੰਆਂ। ਹਾਂ, ਕੀ ਆ? ਹਾਂ, ਕਿੰਨਾ ਧੂੰਆਂ ਹੈ? ਸੇਕ ਲਾ ਅੱਗ ਪੁੱਤ, ਸੇਕ। ਜੱਸੂ, ਕਿਵੇਂ ਆ?
ਵਰਗੀ ਲਿਸ਼ਕਦਾ ਸੀਗਾ ਤੇਰੇ ਗੋਡੇ ਨਾਲ, ਤੇਰੇ ਹੁਸਨ ਦੀ ਰੇਹੜੀ ਚੱਲੀ ਭੁਰੇ ਵਰਗੀ, ਜੱਟ ਜਦੋਂ ਪੱਟਦਾ ਬਰੋਟੇ ਨਾਲ, ਹੁਸਨ ਦੀ ਰੇਹੜੀ ਚੱਲੀ ਭੁਰੇ ਵਰਗੀ।
ਲੈ।
ਖਾ ਜਾਣੀ ਤੇਰੀ
ਹਾਂ,
ਪਜਾਮੀਆਂ ਇਹਨੇ ਭੇਂਤੀਆਂ 10 ਮਿੰਟਾਂ ਚ। ਆ ਲੈ ਫੜ। ਆ ਜਾ।
ਖੋਲੀ ਆ ਬਿੱਲੀਆਂ, ਬਿੱਲੀਆਂ ਖਾ ਲਈਆਂ। ਬਾਏ ਕਰ ਦੇ।
ਦੂਜਾ ਖਰਾਬ ਹੋ ਗਿਆ ਸੀ। ਬਾਏ ਕਰ ਦੇ,
ਦੂਜਾ।
ਚਲੋ ਠੀਕ ਹੈ, ਬਾਏ ਬਾਏ ਕਰ ਦੇ, ਬਾਏ।
ਬਾਏ ਕਰ ਦੇ, ਬਾਏ ਬਾਏ।
ਦੋਨੋਂ ਹੱਥ ਕੈਮਰੇ ਤੇ ਪਾਣੀ ਰੱਖ ਲੋ, ਕੈਮਰੇ ਤੇ ਪਾਣੀ ਰੱਖ ਲੈਣਾ। ਹੱਥ ਪਹਿਲਾਂ ਦੇਖ, ਮੈਂ ਹੁਣੇ
ਆਪਣੇ ਪਿੰਡੇ ਤੇ ਪਾ ਕੇ।
ਅੰਗੂਰ ਪੈ ਗਏ ਮੂੰਹ 'ਚ, ਅੰਗੂਰ ਬਾਹਰ ਤੇਰੀ ਉਹ ਯਾਰ ਸ਼ੁਰੂ ਕਰ ਲਿਆ।
ਗਲੇ ਜਿਹੇ ਨਾਲ।
ਹਾਏ ਹਾਏ ਹਾਏ, ਠੰਡ, ਹਾਏ, ਲੱਗ ਜਾ, ਲੱਗ ਜਾ, ਹਟ ਜਾ, ਹਟ ਜਾ, ਚਾਹ ਕਰਦੇ, ਚਾਹ ਕਰਦੇ ਕਰੋ।
ਫੜ ਜਾ, ਫੜ ਜਾ।
ਆ ਗਿਆ ਮੈਂ ਵੀ, ਆ ਚਾਹ ਗਿਆ ਗਿਆ ਵਿਚਾਰੇ ਤੇ ਜ਼ਖਮ ਨੇ। ਹਾਂ ਪਤਾ, ਇੱਧਰ ਨੂੰ ਆ ਜਾ।
ਹੁਣ ਛਿੱਲ ਤੁਹਾਡਾ ਵਿਚਾਰੇ ਦਾ।
ਚਾਹ ਚਾਹ।
ਫੇਰ ਕਰੋ ਵਿੱਚੋਂ ਦੀ, ਵਿੱਚੋਂ ਦੀ ਕਰੋ। ਉਹ ਗਿਆ ਗਿਆ ਗਿਆ।
ਕਹਿੰਦੇ ਨਹਾ ਕੇ ਰੈਡੀ ਹੋ ਗਿਆ ਗੁਰਬਾਜ, ਬਾਜ਼ੀਆਂ ਮਾਰਨ ਲੱਗ ਗਿਆ ਹੁਣ। ਬਹੁਤ ਚੀਕਾਂ ਮਾਰੀ ਅੱਜ ਨਹਾ ਕੇ, ਨਹਾਉਣ ਤੋਂ ਪਹਿਲਾਂ ਬਹੁਤ ਰੋਇਆ ਗੁਰਬਾਜ। ਨਹਾਉਣ ਤੋਂ ਪਹਿਲਾਂ ਕੀ ਖਾਧਾ ਗੁਰਬਾਜ ਨੇ? ਹੋਰ ਹੋਰ ਗਿਰ ਨਾ ਜਾਈ।
ਬੂਰ।
ਅੰਗੂਰ ਨਹੀਂ ਖਾਦੇ?
ਇਹ ਡਿੱਗੀ।
ਫਿਰ ਗੁਰਬਾਜ ਕੀ ਕਹਿੰਦਾ?
ਕੌਣ?